ਅੱਜ ਸੱਤ
ਹਾਂਜੀ ਗਾਇਸ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਗੁਰਪਿੰਦਰ ਸਿੰਘ, ਮੇਰਾ ਚੈਨਲ ਗੁਰਸਿੱਧੂ ਪੀਬੀ ਤੇਈ। ਤੇ ਅੱਜ ਅਸੀਂ ਜਾ ਰਹੇ ਹਾਂ ਸਾਡੀ ਮਾਤਾ ਜੀ ਨੂੰ ਸੂਟ ਦਵਾਉਣ। ਅੱਜ ਮਾਤਾ ਸਾਡੀ ਨਿਕਲੀ ਹੋਣੀ ਘੱਟੋ ਘੱਟ ਦੋ ਤਿੰਨ ਮਹੀਨੇ ਬਾਅਦ ਬਾਜ਼ਾਰ 'ਚ। ਕਿਉਂ ਬੀਬੀ?
ਜੀ ਦਾ ਪਤਾ ਲੈ ਕੇ ਆਉਣਾ ਆਪਾਂ ਨੇ।
ਕੋਈ ਨਹੀਂ, ਲਿਆਵਾਂਗੇ।
ਕੱਲ ਨੂੰ ਲਿਆਵਾਂਗੇ ਪਤਾ ਤਾਂ ਉਹਦਾ।
ਇਹ ਸਾਡੇ ਬਾਪੂ ਜੀ ਢਿੱਲੇ ਹੋਣ ਕਰਕੇ ਮਾਤਾ ਨੂੰ ਟਾਈਮ ਹੀ ਨਹੀਂ ਲੱਗਿਆ ਵਿਚਾਰੀ ਨੂੰ ਕਦੇ ਬਾਹਰ ਨਿਕਲਣਾ ਹੁਣ, ਕਿਉਂਕਿ ਹੁਣ ਵਿਆਹ ਨੇ, ਇਹਨੇ ਵੀ ਕਹਿੰਦੀ ਮੈਂ ਵੀ ਸ਼ਾਪਿੰਗ ਕਰਨੀ ਆ ਭਾਈ, ਮਾਂ ਕਰ ਲਓ ਜ਼ਰੂਰ।
ਹਾਂ ਤਾਂ।
ਚਲੋ ਠੀਕ ਹੈ ਜੀ, ਹੁਣ ਮੈਂ ਮਾਤਾ ਉਹਨਾਂ ਨੂੰ ਛੱਡਤਾ ਘਰੇ, ਉਹ ਆਪਣੇ ਕੱਪੜੇ ਕੁੱਪੜੇ ਲੈ ਕੇ ਆ ਗਏ ਨੇ ਆਪਣੇ ਘਰ। ਤੇ ਹੁਣ ਮੈਂ ਚੱਲਿਆ ਆਪਣੇ ਕੰਮ ਤੇ। ਹੁਣ ਮੈਂ ਇੱਕ ਪ੍ਰਾਪਰਟੀ ਦੇਖਣ ਜਾ ਰਿਹਾ। ਅਸੀਂ ਦੇਖਣ ਜਾ ਰਹੇ ਹਾਂ ਇੱਕ ਜ਼ਮੀਨ। ਅਸੀਂ ਰਾਸਤੇ 'ਚ ਇਹ ਜ- ਹੈਗਾ ਜੀ ਆਪਣੇ ਅਹ, ਮਲੇਰਕੋਟਲੇ ਵਾਲਾ ਰੋਡ, ਇੱਥੋਂ ਖੰਨੇ ਨੂੰ ਵੀ ਨਿਕਲ ਜਾਂਦੇ, ਮਲੇਰਕੋਟਲੇ ਨੂੰ ਵੀ। ਤੇ ਜ਼ਮੀਨ ਦੇਖਦੇ ਆ ਉੱਥੇ ਨਾਲੇ ਜੀ, ਨਾਲੇ ਤੁਸੀਂ ਜੁੜੇ ਰਹੋ ਗੁਰਸਿੱਧੂ ਪੀਬੀ ਟੀ ਚੈਨਲ ਨਾਲ। ਤੇ ਅਸੀਂ ਰਸਤੇ 'ਚ ਪੀਣ ਲੱਗੇ ਚਾਹ। ਦੇਖੋ ਇਹ ਹੈ, ਇਹ ਹੈਗਾ ਨਾਭੇ ਵਾਲਾ ਰੋਡ। ਇੱਥੇ ਪਹਿਲਾਂ ਪਿੱਛੇ ਨਿਕਲ ਗਏ ਮੌਂਕੀ ਇੰਨੇ ਜ਼ਿਆਦਾ ਉਰੇ। ਆਹ ਦੇਖੋ ਆ ਗਿਆ, ਆ ਗਿਆ, ਤੁਹਾਨੂੰ ਦਿਖਾਉਣਾ ਇਹ। ਆਹ ਦੇਖੋ, ਆ ਬੈਠਾ ਮੌਜ ਨਾਲ, ਇਹ ਆ ਬੈਠੇ ਨੇ, ਇਹ ਆਹ ਦੇਖੋ, ਹੈ ਆਹ ਦੇਖੋ ਇੱਧਰ ਆ ਬੈਠੇ ਨੇ, ਇਹ ਆਹ ਦੇਖੋ। ਇਹ ਨਾ ਬਹੁਤ ਬਸ ਰੋਡ ਦੇ ਨੇੜੇ ਤੇੜੇ ਹੀ ਰਹਿੰਦੇ ਨੇ ਉਰੇ, ਪਰ ਲੋਕ ਵੀ ਇਹਨਾਂ ਤੋਂ ਡਰਦੇ ਨਹੀਂ ਜਿਹੜੇ ਉਰੇ ਲੋਕਲ ਨੇ ਹਨਾ, ਡਰਦੇ ਨਹੀਂ ਹੈਗੇ ਲੋਕ। ਮਸਾ ਇਹ ਬੀੜ ਜੇ ਚ ਰਹਿੰਦੇ ਨੇ ਹਨਾ ਜ਼ਿਆਦਾ।
ਮੈਂ ਚ ਕੋਠੀਆਂ ਵਾਲੇ ਦਾ ਕੁਛ
ਬਾਈ ਆਹ ਕੋਠੀ ਵਾਲਿਆਂ ਦਾ ਸਮਾਨ ਤਾਂ ਚੱਕ ਕੇ ਲੈ ਜਾਂਦੇ ਹੋਣੇ ਹਨਾ, ਕੱਪੜੇ ਕੁਪੜੇ ਵੀ ਲੈ ਜਾਂਦੇ ਹੁੰਦੇ ਨੇ ਚੱਕ ਕੇ। ਆਦੇ ਆ ਬੈਠੇ ਨੇ। ਆਹ ਦੇਖੋ ਹੁਣ ਆ ਜਿਵੇਂ ਆ ਕੋਠੀ ਹੈ ਵਿਚਾਰਿਆਂ ਦੀ, ਆਹ ਦੇਖੋ ਆ ਖੇਤ 'ਚ ਆ ਵੜ ਗਿਆ ਦੇਖੋ।
ਵੜ ਕੇ ਉੱਧਰ ਉਹਦੇ। ਐਂ ਚੜ
ਇਹ ਇਹਨਾਂ ਨੇ ਹੁਣ ਕ- ਇਹਨਾਂ ਦੇ ਕੰਧਾਂ ਤੇ ਕੋਠਿਆਂ ਤੇ ਐ ਉਹ ਫਿਰੀ ਜਾਂਦੇ ਨੇ। ਇਹਨਾਂ ਨੂੰ ਵਿਚਾਰਿਆਂ ਨੂੰ ਔਖਾ ਤਾਂ ਲੱਗਦਾ ਹੋਊਗਾ ਬਾਈ ਯਾਰ।
ਨਿਆਣਾ ਵੀ ਗੱਲਾਂ ਹੀ ਛੱਡ ਸਕਦੇ ਛੋਟਾ ਜਿਹਾ।
ਹਾਂ, ਸਹੀ ਗੱਲ ਆ।
ਅੱਗੇ ਚੱਕ ਲੈ ਜਾਣਗੇ।
ਹੁਣ ਤੁਸੀਂ ਹਾਂ ਬਸ ਆਹ ਮਾੜੀ ਗੱਡੀ ਰੋਕ ਲਓ, ਮੜੇ ਰੋਕੀ ਉੱਥੇ ਗੱਡੀ, ਆਪਣੀ ਗੱਡੀ ਦੇ ਆਲੇ ਦੁਆਲੇ ਆਉਣਗੇ ਦੇਖੀ।
ਗੱਡੀ ਖੜਨੀ ਚਾਹੀਦੀ। ਇਹ ਤਾਂ ਹੈ ਨਹੀਂ।
ਮੈਂ ਤੁਹਾਨੂੰ ਦਿਖਾਉਣਾ ਹੈ ਕੁਛ ਨਹੀਂ, ਪਰ ਚਲੋ।
ਵਿਚਾਰਿਆਂ ਨੂੰ ਭੁਲੇਖਾ ਪਾਉਣਾ।
ਆਹ ਦੇਖ, ਆਹ ਬ੍ਰੈਡ ਲੈ ਗਿਆ ਉਹਦਾ ਬੰਦਾ ਖੜਾ ਦੇਖ, ਕੋਈ ਕੁਛ ਨਹੀਂ ਕਹਿੰਦਾ ਬਾਈ। ਆਹ ਦੇਖ ਬ੍ਰੈਡ ਲੈ ਕੇ ਆਉਂਦਾ, ਦੇਖ ਆਹ ਦੇਖ ਬਾਈ ਖਾ ਰਹੇ ਬ੍ਰੈਡ, ਆਹ ਦੇਖ ਲੰਘੇ ਯਾਰ ਹੁਣ ਤਾਂ ਚਲੋ।
ਰੋਡ ਤੇ ਤਾਂ।
ਹਾਂ ਯਾਰ ਆਪਾਂ ਦੋ ਤਿੰਨ ਵਾਰ ਸੋਚ ਲਿਆ ਵੀ ਆਪਾਂ ਕੇਲੇ ਲੈ ਕੇ ਆਈਏ ਹਨਾ, ਆਪਾਂ ਇਹਨਾਂ ਨੂੰ ਕੇਲੇ ਪਾਈਏ ਯਾਰ ਲਿਆ ਕੇ ਇੱਕ ਦਿਨ।
ਨੰਬਰ ਇਹ ਲੱਗੇ ਆਪਾਂ।
ਹੋਰ ਯਾਰ ਆਪਾਂ ਨੇ ਯਾਰ ਕੁਛ ਨਹੀਂ ਲੈ ਕੇ ਆਏ ਇਹਨਾਂ ਵਾਸਤੇ, ਪਰ ਲੈ ਕੇ ਆਵਾਂਗੇ ਹੁਣ, ਕੋਈ ਗੱਲ ਨਹੀਂ। ਇਹਨਾਂ ਨੇ ਦੇਖ ਲਿਆ ਵਿਚਾਰਿਆਂ ਨੇ ਬਸ, ਹੋਰ ਇਹਨਾਂ ਨੂੰ ਕੋਈ ਚੱਕਰ ਨਹੀਂ ਹੈ ਨਾ, ਇਹਨਾਂ ਨੂੰ ਤਾਂ ਖਾਣ ਤੱਕ ਮਤਲਬ ਆ ਬਸ। ਇਹ ਇਹੋ ਜਿਹੇ ਜੀਵ ਨੇ ਵਿਚਾਰੇ।
ਬਾਈ ਇਹ ਠੰਡ ਤੋਂ ਕਿਵੇਂ ਬਚਦੇ ਨੇ ਫਿਰ, ਜਦ ਇੰਨੀ ਠੰਡ ਪੈਂਦੀ ਹੈ?
ਕੁਦਰਤ ਆ, ਹੌਲੀ ਹੌਲੀ ਆਦੀ ਹੋਈ ਜਾਂਦੇ ਆ, ਆਪਣੇ ਕਿਹੜਾ ਕਲੱਕ ਠੰਡ ਆਉਂਦੀ ਆ, ਹੌਲੀ ਹੌਲੀ ਆਉਂਦੀ ਆ, ਹੌਲੀ ਹੌਲੀ ਜਾਂਦੀ ਆ।
ਉਹ ਵੇ ਪਾਲਾ ਲੱਗਦਾ ਤਾਂ ਹੋਊਗਾ ਇਹਨਾਂ ਨੂੰ।
ਲੱਗਦਾ ਤਾਂ ਹੈਗਾ ਹੀ ਆ।
ਇਹ ਕਿੱਥੇ ਵੜਦੇ ਹੋਣੇ ਫਿਰ ਰਾਤ ਨੂੰ ਬਾਈ?
ਚਾਰੇ ਅਸੀਂ ਦਰਖਤਾਂ ਦਰਖਤਾਂ ਤੇ ਸੌਂ ਜਾਂਦੇ।
ਇਹ ਦਰਖਤਾਂ ਤੇ ਪੈ ਜਾਂਦੇ ਨੇ, ਕਿਤੇ ਚੀਜ਼ਾਂ 'ਚ ਵੜਦੇ ਹੋਣੇ ਬਾਈ ਰਾਤ ਨੂੰ, ਕਿ ਇੱਕ ਦੂਏ 'ਚ ਵੜ ਕੇ ਜੇ ਪੈ ਜਾਂਦੇ ਹੋਣੇ ਹਨਾ।
ਹੋਊਗਾ ਕੋਈ ਨਾ ਕੋਈ ਜੁਗਾੜ। ਉਹ ਐਂ ਵਿਚਾਰੇ ਬੈਠੇ ਰਹਿੰਦੇ ਆ।
ਇਹ ਵੀ ਗੱਲ ਸੋਚਣ ਵਾਲੀ ਆ ਵੈਸੇ ਵੀ ਵਿਚਾਰੇ ਰਾਤ ਨੂੰ ਕਿਵੇਂ ਪੈਂਦੇ ਹੋਣੇ ਹਨਾ। ਪਰ ਐਵੇਂ ਝਾੜੀਆਂ ਝੂੜੀਆਂ 'ਚ ਵੜ ਜਾਂਦੇ ਹੋਣੇ ਹਨਾ।
ਹੋਊਗਾ ਕੋਈ ਨਾ ਕੋਈ ਜੁਗਾੜ ਤਾਂ ਕਰਿਆ ਨਾ।
ਹਾਂ ਕਰਦੇ ਹੋਣੇ ਬਾਈ। ਲੈ ਬਾਈ ਬਸ ਅਸੀਂ ਵੀ ਪਹੁੰਚਣ ਵਾਲੇ ਆ ਹੁਣ।
ਅਸੀਂ ਉੱਥੇ ਚਲੇ ਗਏ ਤੇ ਕੀ ਕਹਿੰਦੇ ਆ, ਡਲਹੌਜੀ ਹੋਟਲ 'ਚ ਅਸੀਂ ਬਹਿ ਗਏ ਰਾਤ ਨੂੰ ਬਾਲਕਨੀ 'ਚ।
ਹਾਂ ਅੱਛਾ ਅੱਛਾ।
ਬਾਂਦਰ ਉੱਥੇ ਬਹੁਤ ਹੀ।
ਅੱਛਾ।
ਬਾਲਕਨੀ 'ਚ ਅਸੀਂ ਬੈਠੇ ਹਾਂ, ਛੋਟਾ ਐ ਰੂਮ ਤੀ ਐ ਮੂਹਰੇ ਬਾਲਕਨੀ ਦੀ ਟੇਬਲ ਲੱਗੀ ਹੋਈ ਤੇ ਬੈਠਣ ਨੂੰ, ਜਿਵੇਂ ਮਰਜ਼ੀ ਖਾਓ ਪੀਓ ਬੈਠ ਕੇ।
ਹਾਂ ਅੱਛਾ ਹਾਂ ਹਾਂ
ਕਈ ਟੇਬਲ ਲੱਗੇ ਹੋਏ ਸੀ। ਅਸੀਂ ਭੈਣ ਚੋ ਰਾਤ ਨੂੰ ਭਾਈ ਪੈਗ ਪੁੱਗ ਲਾ ਕੇ ਅਸੀਂ ਟਾਕੀ ਖੋਲੀ ਮਾੜੀ ਜਿਹੀ ਹਵਾ ਲੱਗਣ ਨੂੰ।
ਅੱਛਾ ਵੀ ਹਵਾ ਆਊਗੀ।
ਟਾਕੀ ਟਾਕੀ ਬੰਦ ਕਰਨੀ ਸੀ ਭੁੱਲ ਗਏ।
ਹਾਂ
ਅਸੀਂ ਜਾ ਕੇ ਅਸੀਂ ਰੂਮ 'ਚ ਵੜੇ, ਆਪਣੇ ਕੁੰਡੀ ਲਾਈ ਪੈ ਗਏ।
ਪੈ ਗਈ, ਟਾਕੀ ਖੁੱਲੀ ਰਹਿ ਗਈ।
ਭੈਣ ਚੋ ਸਵੇਰੇ ਯਾਰ ਪੰਜ ਵਜੇ ਉੱਠੇ ਤਾਂ ਸਾਰੀਆਂ ਭੈਣ ਚੋ ਉਹਦੀਆਂ ਚਾਦਰਾਂ ਚੱਕ ਲੈ ਗਏ ਜਿਹੜੀਆਂ ਟੇਬਲ ਤੇ ਵਿਛਾਈਆਂ ਵੀਆਂ ਤੀਆਂ।
ਲੈ
ਸਾਲੇ ਦਰਖਤਾਂ ਪਰ ਬੈਠੇ ਬੁੱਕਲਾਂ ਮਾਰੀ ਚਾਦਰਾਂ ਦੀਆਂ।
ਲੈ
ਹੋਰ ਸਾਰੀਆਂ ਹੀ ਲੈ ਗਏ ਚਾਦਰਾਂ। ਉਹ ਭੈਣ ਚੋ ਗਾਹ ਪਾਇਆ ਪਿਆ, ਉਹ ਕਹਿੰਦਾ ਯਾਰ ਰਾਤ ਟਾਕੀ ਨੇ ਖੁੱਲੀ ਛੱਡੀ।
ਲੈ ਹਾਂ ਚਾਦਰਾਂ ਹੀ ਲੈ ਗਏ।
ਕਹਿੰਦੇ ਪਤਾ ਨਹੀਂ ਸਾਰੀਆਂ ਲੈ ਗਏ ਚੱਕ ਕੇ, ਜਿੰਨੀਆਂ ਚਾਦਰਾਂ ਪਈਆਂ ਤੇ ਉੱਪਰ ਟੇਬਲਾਂ ਦੇ ਉੱਪਰ।
ਇਹ ਨਹੀਂ ਬਾਈ, ਇਹ ਇਹ ਨਹੀਂ ਛੱਡਦੇ।
ਹੋਰ ਐਂ ਬੈਠੇ ਭੈਣ ਚੋ ਬੁੱਕਲਾਂ ਮਾਰੀ ਪੂਰੀਆਂ ਉੱਪਰ।
ਅੱਛਾ ਦੇਖ ਲੈ।
ਹਾਂ, ਠੰਡ ਹੁੰਦੀ ਆ ਉੱਥੇ ਪੂਰੀ।
ਹਾਂ ਆ ਦੇਖ ਲੈ, ਇਹਨਾਂ ਨੂੰ ਪਤਾ ਵੀ ਲਪੇਟਣੀਆਂ ਚੀਜ਼ਾਂ।
ਹਾਂ ਦੇਖਦੇ ਆ, ਉਹ ਬਾਂਦਰ ਤਾਂ ਬਾਅਦ ਬੰਦਾ ਹੀ ਬਣਦਾ।
ਮੈਂ ਤਾਂ ਹੀ ਤਾਂ ਕਹਿੰਦਾ ਵੀ ਇਹਨਾਂ ਨੂੰ ਵੀ ਠੰਡ ਲੱਗਦੀ ਹੋਣੀ ਯਾਰ ਵਿਚਾਰਿਆਂ ਨੂੰ। ਇਹ ਏਰੀਆ ਦੇਖ ਲਓ ਬਾਈ, ਇਹ ਸਾਰਾ ਇਹ ਸਾਰਾ ਏਰੀਆ ਆ ਦੇਖੋ ਬਾਂਦਰ ਨੇ ਸਿਰੇ ਤੋਂ ਸਿਰੇ ਤੱਕ ਬਾਈ। ਆ ਦੇਖ, ਆ ਫਿਰਦਾ ਦੇਖ
ਇਹ ਬੈਠੇ ਵਿਚਾਰੇ ਚੱਕ ਚੱਕ ਕੇ ਇੱਥੇ ਖਾਈ ਜਾਂਦੇ, ਕੁਛ ਲੱਭੀ ਜਾਂਦੇ ਤੇ।
ਹਨਾ, ਦੇਖ ਲੈ ਵਿਚਾਰੇ ਭੁੱਖੇ ਰਹਿੰਦੇ ਨੇ ਨਾ।
ਇਹਨਾਂ ਨੂੰ ਚੱਕਰ ਲੋਕ ਪਾਉਂਦੇ ਤਾਂ ਬਹੁਤ ਆਉਂਦੇ ਗੱਡੀਆਂ 'ਚ।
ਇੱਥੇ ਕੀ ਆ ਖਾਣ ਨੂੰ? ਬਹੁਤ ਪਾਉਂਦੇ ਨੇ ਯਾਰ ਸਮਾਨ। ਮਹਾਰਾਜ ਦੇ ਜੀ ਨੇ ਵੀ, ਕੁਦਰਤ ਦੇ ਜੀ ਨੇ ਬਾਈ। ਹਾਂ ਉਹੀ ਗੱਲ ਹੋ ਗਈ ਆ। ਆ ਸਾਰੀਆਂ ਰੈਡੀਮੇਡ ਨੇ। ਆ ਆ ਦੇਖ, ਦੇਖ ਲਓ ਭਾਈ, ਨਾਨਕੇ ਆਏ ਪਏ ਨੇ, ਨਾਨਕੇ ਇਹਨੇ ਰੈਡੀਮੇਡ ਨਾਨਕੇ ਨੇ।
ਰੈਡੀਮੇਡ।
ਹੂੰ ਦੇਖ ਲਓ ਟਰਾਲੀ ਚ ਆਈ ਆ, ਟਰਾਲੀ ਆ। ਕੰਮ ਗਏ ਤੇ ਉਹ ਕੰਮ ਤਾਂ ਆਪਣਾ ਹੋਇਆ ਨਹੀਂ ਯਾਰ ਹਨਾ। ਜ਼ਮੀਨ ਦੇਖਣ ਗਏ ਤੇ ਜ਼ਮੀਨ ਆਪਾਂ ਨੂੰ ਕੋਈ ਬਾਈ ਬਾਈ ਮਿਲੇ ਨਹੀਂ ਹੈਗੀ ਚੱਜ ਦੀ। ਬੜਾ ਘੈਂਟ ਲੱਗਦਾ ਰੋਡ ਬਾਈ ਵੀਡੀਓ 'ਚ।
ਲਓ ਜੀ, ਆਪਾਂ ਹੋ ਗਏ ਹੁਣ ਫ੍ਰੀ ਕੰਮ ਤੋਂ ਤੇ ਹੁਣ ਆਪਾਂ ਜਾ ਰਹੇ ਹਾਂ ਆਪਣੇ ਘਰ ਨੂੰ। ਚੱਲੀਏ ਹੁਣ ਆਪਣੇ ਘਰ ਜਾ ਕੇ ਦੇਖੀਏ। ਤੇ ਹੁਣ ਕਈ ਦਿਨਾਂ ਤੋਂ ਸ਼ਡਿਊਲ ਥੋੜ੍ਹਾ ਜਿਹਾ ਚੱਲ ਰਿਹਾ ਜ਼ਿਆਦਾ ਬਿਜੀ, ਕਿਉਂਕਿ ਮੈਨੂੰ ਆਪਣੇ ਕੰਮ ਦੇ ਨਾਲ ਨਾਲ ਆਪਣੀ ਜਿਹੜੀ ਗੱਡੀ ਹੈ, ਸਕੂਲ ਬੱਸ ਹੈ ਜਿਹੜੀ ਆਪਣੀ, ਉਹਦਾ ਵੀ ਦੇਖਣਾ ਪੈਂਦਾ ਮੈਨੂੰ ਕੰਮ। ਪਹਿਲਾਂ ਤਾਂ ਸਵੇਰੇ ਸਾਜਰੇ ਉੱਠ ਕੇ ਮੈਨੂੰ ਉਹ ਦੇਖ ਉਹਦਾ ਕੰਮ ਦੇਖਣਾ ਪੈਂਦਾ, ਫਿਰ ਉਹ ਤੋਂ ਬਾਅਦ ਮੈਨੂੰ ਆਪਣੇ ਕੰਮ ਨੇ ਜਿਹੜੇ ਪ੍ਰੋਪਰਟੀ ਦੇ ਨਾਲ ਰਿਲੇਟਡ, ਫਿਰ ਉਹ ਦੇਖਣੇ ਪੈਂਦੇ ਨੇ। ਹੁਣ ਕਈ ਆਪਣੇ ਸੌਦੇ ਹੋਏ ਹੋਏ ਨੇ ਪਹਿਲਾਂ, ਸੌਦੇ ਪਹਿਲਾਂ ਪੁਰਾਣੇ ਕਰੇ ਹੋਏ ਨੇ, ਉਹਨਾਂ ਦੀਆਂ ਰਜਿਸਟਰੀਆਂ ਨੇ, ਹੁਣ ਉਹ ਰਜਿਸਟਰੀਆਂ ਚੱਲ ਰਹੀਆਂ ਨੇ। ਉੱਧਰੋਂ ਤਾਂ ਰਜਿਸਟਰੀਆਂ ਦਾ ਕੰਮ ਚੱਲ ਪਿਆ ਜੀ, ਰਜਿਸਟਰੀਆਂ ਹੋ ਰਹੀਆਂ ਨੇ, ਅਤੇ ਉੱਧਰੋਂ ਸਕੂਲ ਦਾ ਕੰਮ ਹੈ ਜਿਹੜਾ ਆਪਣੀ ਗੱਡੀ ਦਾ ਕੰਮ, ਕਿਉਂਕਿ ਪਹਿਲਾਂ ਤਾਂ ਬਾਪੂ ਜੀ ਗੱਡੀ ਸਾਂਭਦੇ ਸੀਗੇ, ਸੰਭਾਲਦੇ ਸੀਗੇ, ਮੈਨੂੰ ਕੋਈ ਟੈਨਸ਼ਨ ਨਹੀਂ ਸੀ। ਹੁਣ ਜਦੇ ਉਹ ਢਿੱਲੇ ਹੋਏ ਨੇ, ਬਿਮਾਰ ਹੋਏ ਨੇ, ਫਿਰ ਗੱਡੀ ਦੀ ਜ਼ਿੰਮੇਵਾਰੀ ਵੀ ਮੇਰੇ 'ਤੇ ਆ ਗਈ, ਇਕੱਲਾ ਜਾਣਾ ਜੀ ਮੈਂ ਹੁਣ, ਇਸ ਕਰਕੇ ਪ੍ਰੋਬਲਮ ਮੈਨੂੰ ਜ਼ਿਆਦਾ ਆ ਗਈ। ਹੁਣ ਉੱਤੋਂ ਇਹ ਇਹਦਾ ਚਲੋ ਮੈਨੂੰ ਪ੍ਰੋਬਲਮ ਥੋੜ੍ਹੀ ਜਿਹੀ ਘੱਟ ਸੀਗੀ ਜ਼ਿਆਦਾ। ਚਲੋ ਐਂ ਆਪਾਂ ਸੋਚਦੇ ਸੀਗੇ ਵੀ ਕੋਈ ਆਪਣਾ ਚੱਲ ਨੇੜੇ ਦਾ ਬੰਦਾ, ਗੱਡੀ ਉਹਨੂੰ ਦਿੱਤੀ ਹੋਈ ਸੀਗੀ ਮੁੰਡੇ ਨੂੰ ਵੀ ਚਲੋ ਆਪਣੇ ਕੰਮ ਕੋਈ ਗੱਲ ਨਹੀਂ, ਆਪਣੇ ਘਰ ਦਾ ਬੰਦਾ, ਚਲੋ ਕੋਈ ਚੱਕਰ ਨਹੀਂ ਵੀ ਉਹਨੇ ਚਲਾਈ ਚਲਾ ਰਿਹਾ ਗੱਡੀ। ਪਰ ਉਹ ਬੰਦੇ ਦੇ ਦਿਲ 'ਚ ਕੀ ਚੱਲਦਾ ਸੀਗਾ, ਕੀ ਉਹਦੇ ਮਨ 'ਚ ਚੋਰ ਤਾਂ ਉਹ ਚੱਕਰ ਇਹ ਪੈ ਗਿਆ। ਹੁਣ ਪਹਿਲਾਂ ਤਾਂ ਜੀ ਬਾਪੂ ਜੀ ਸੀਗੇ ਨਾਲ ਜਾਂਦੇ, ਕੋਈ ਚੱਕਰ ਨਹੀਂ ਤਾਂ। ਮਟਰ ਮਟਰ
एक नंबर मटर हैगा जी, पेंसिल मटर।
ਮਟਰ ਪਾ ਦਿਓ ਫਿਰ ਕਿਲੋ।
और ਪੰਜਾਹ ਰੁਪਏ ਕਿਲੋ ਹੀ है, बढ़िया मटर।
ਬਸ ਕਿਆ ਰੇਟ ਹੈ ਮਟਰ? ਠੋਕ ਦਿਓ ਫਿਰ ਮੰਜੀ।
दो किलो।
ਨਹੀਂ, ਕਿਲੋ ਪਾ ਦਿਓ, ਇੰਨੇ ਫਿਰ ਕੱਲ੍ਹ ਨੂੰ ਲੈ ਜਾਂਗੇ, ਖਰਾਬ ਹੋਣਗੇ।
अच्छा, और और सब्जी?
ਪਹਿਲਾਂ ਤੁਸੀਂ, ਮੈਂ ਪੁੱਛਦਾ, ਪਹਿਲਾਂ ਤੁਸੀਂ ਕਿਲੋ ਮਟਰ ਪਾਓ।
और सर को एक किलो मटर पाओ बाबू जी, बढ़िया बढ़िया।
ਚਲੋ ਮਟਰ ਪਾ ਰਿਹਾ ਹੈ ਇੰਨੇ ਇੰਨੇ ਆਪਾਂ ਇੰਨੇ ਉਹ ਸਬਜ਼ੀ ਪਾ ਰਹੇ, ਇੰਨੇ ਆਪਾਂ ਗੱਲ ਕਰਦੇ ਹਾਂ। ਹਾਂਜੀ, ਮੈਂ ਇੱਕ ਮਿੰਟ ਪੁੱਛਦਾ ਕੀ ਆ ਹੋਰ ਕੀ ਆ ਆਪਣੇ ਕੋਲ?
ਹੋਰ ਕੀ ਲਿਆਵਾਂ? ਸਾਰਾ ਕੁਝ ਹੈ, ਸਬਜ਼ੀ ਹੈ, ਫਰੂਟ ਹੈ, ਜੋ ਮਰਜ਼ੀ ਲਓ।
ਚਲ ਮੈਂ ਪੁੱਛਦਾ ਹੋਰ ਇੱਕ ਮਿੰਟ, ਹੁਣੇ ਪੁੱਛਦਾ ਮੈਂ। ਆ ਲਓ ਪੈਸੇ। ਧਨੀਏ ਦੇ ਨੇ। ਲਓ ਜੀ, ਆਪਾਂ ਧਨੀਆ ਲੈ ਲਿਆ, ਮਟਰ ਲੈ ਲਏ, ਗੋਭੀ ਲੈ ਲਈ, ਸਾਰਾ ਕੁਝ ਲੈ ਲਿਆ। ਤੇ ਜਾਂਦੇ ਜਾਂਦੇ ਹੁਣ ਦੇਖ ਲਓ ਤੁਸੀਂ, ਇਹ ਹੁੰਦੀ ਹੈ ਜ਼ਿੰਦਗੀ ਇੱਕ ਕਬੀਲਦਾਰ ਬੰਦੇ ਦੀ, ਯਾਨੀ ਕਿ ਕਬੀਲਦਾਰ ਬੰਦੇ ਆਪਾਂ ਜਿਹੜੇ, ਚਲੋ ਠੀਕ ਹੈ, ਜ਼ਿੰਦਗੀ ਅਸੀਂ ਵੀ ਮਾਣੀ ਆ ਉਹ, ਅਸੀਂ ਵੀ ਕਦੇ ਆਪਣੀ ਬਸ ਆਪਣੇ ਆਪ ਬਾਰੇ ਬਸ ਸੋਚਣਾ, ਆਪਣੇ ਕੱਪੜੇ ਦੇਖਣੇ, ਆਪਣਾ ਖਾਣਾ ਪੀਣਾ ਦੇਖਣਾ, ਆਪਣਾ ਪੈ ਜਾਣਾ, ਕੋਈ ਟੈਨਸ਼ਨ ਨਹੀਂ ਘਰੇ ਕੋਈ ਚੀਜ਼ ਹੈ ਜਾਂ ਨਹੀਂ ਹੈ। ਹੁਣ ਆ ਦੇਖੋ ਪਿੱਛੇ ਗੱਡੀ 'ਚ ਸਮਾਨ, ਰੋਜ਼ ਇੰਨਾ ਕੁ ਸਮਾਨ ਡੇਲੀ ਜਾਂਦਾ, ਡੇਲੀ ਜਾਂਦਾ ਕੋਈ ਨਾ ਕੋਈ ਸਮਾਨ। ਪਾਤਾ ਧਨੀਆ ਵਿੱਚ, ਬਸ ਓਕੇ ਆ ਮੇਰਾ ਤਾਂ ਠੀਕ ਆ, ਓਕੇ ਬਾਈ ਓਕੇ। ਤਾਂ ਮੈਂ ਆਪੇ ਕਰੂੰ। ਹਾਂਜੀ ਗਾਇਜ਼, ਮਾਤਾ ਜੀ ਨੇ ਵੀ ਕੱਪੜੇ ਲੈ ਲਏ ਨੇ ਤੇ ਮਾਤਾ ਜੀ ਦੀ ਸ਼ਾਪਿੰਗ ਪੂਰੀ ਹੋ ਗਈ ਤੇ ਉਹਨਾਂ ਨੂੰ ਮੈਂ ਘਰ ਛੱਡ ਕੇ ਤੇ ਫਿਰ ਮੈਂ ਆਪਣੇ ਕੰਮ ਕਰੇ ਨੇ, ਕੰਮ ਕਰਕੇ ਫਿਰ ਮੈਂ ਆਪਣੇ ਦੁਬਾਰਾ ਫਿਰ ਵਾਪਸ ਆਪਣੇ ਘਰ ਫ੍ਰੀ ਹੋ ਕੇ ਆ ਗਿਆ। ਤੇ ਅੱਜ ਭਵਜੋਤ ਨੇ ਬਹੁਤ ਵਧੀਆ ਡਿਸੀਜਨ ਲਿਆ। ਉਹ ਕੀ, ਉਹ ਕਹਿੰਦਾ ਵੀ ਪਾਪਾ ਮੇਰਾ ਫੋਨ ਬੰਦ ਕਰਕੇ ਰੱਖ ਦਿਓ, ਪੇਪਰਾਂ 'ਚ ਰਹਿ ਗਿਆ ਇੱਕ ਮਹੀਨਾ। ਕਹਿੰਦਾ ਵੀ ਮੇਰਾ ਪਰ ਮੇਰੀ ਇੱਕ ਛੋਟੀ ਜਿਹੀ ਰਿਕੁਐਸਟ ਹੈ। ਮੈਂ ਕਿਹਾ ਦੱਸ ਭਾਈ। ਕਹਿੰਦਾ ਵੀ ਪਰ ਮੈਨੂੰ ਤੁਸੀਂ ਜਿਹੜੇ ਸ਼ਾਰਟਸ ਨਹੀਂ ਹੁੰਦੇ ਚਾਕਲੇਟ ਦੇ ਡੈਰੀ ਮਿਲਕ ਵਾਲਿਆਂ ਦੇ, ਵੀ ਉਹਨਾਂ ਦਾ ਇੱਕ ਡੱਬਾ ਲਿਆ ਦਿਓ, ਵੀ ਮੈਂ ਰੋਜ਼ ਇੱਕ ਇੱਕ ਦੋ ਦੋ ਖਾਇਆ ਕਰੂੰਗਾ, ਵੀ ਮੇਰਾ ਫੋਨ ਫੜ ਲਓ। ਫਿਰ ਮੈਂ ਉਹਨੂੰ ਆਹ ਦੇਖੋ ਦਿਖਾ ਵੀ ਭਵਜੋਤਿਆ, ਫਿਰ ਮੈਂ ਉਹਨੂੰ ਆਹ ਲਿਆ ਤਾ ਡੱਬਾ ਸ਼ਾਰਟਸ ਦਾ, ਤੇ ਆਹ ਦੇਖੋ ਭਰਿਆ ਹੋਇਆ ਸ਼ਾਰਟਸ ਦਾ ਡੱਬਾ। ਤੇ ਇਹ ਹੁਣ ਇਹ ਕਹਿੰਦਾ ਮੈਂ ਖਾਇਆ ਕਰੂੰਗਾ, ਪਰ ਇਹ ਨਹੀਂ ਭਵਜੋਤ ਵੀ ਤੂੰ ਜ਼ਿਆਦਾ ਨਹੀਂ ਪੁੱਤ ਖਾਣੇ ਚੰਗਾ। ਤੇ ਇਹਨੇ ਪਰ ਵੈਰੀ ਗੁੱਡ ਬੱਚਾ ਬਣ ਗਿਆ ਅੱਜ ਇਹ, ਗੁੱਡ ਬੱਚਾ। ਇਹਨੇ ਫੋਨ ਅੱਜ ਬੰਦ ਕਰਕੇ ਸਵਿਚ ਆਫ ਕਰਕੇ ਰੱਖਤਾ। ਕਹਿੰਦਾ ਹੁਣ ਪੇਪਰਾਂ ਤੋਂ ਬਾਅਦ ਹੀ ਖੋਲੂੰਗਾ ਹੁਣ ਫੋਨ। ਵਾਹ ਵੀ ਵਾਹ, ਸ਼ਾਬਾਸ਼। ਤੇ ਹੁਣ ਪੇਪਰਾਂ ਦੀ ਖਿੱਚਦੇ ਭਵਜੋਤ ਤਿਆਰੀ। ਲਿਆ ਪੁੱਤ ਲਿਆ। ਲੈ ਵੀ ਹੁਣ ਇਹਦਾ ਇਹ ਵੀ ਆਪਾਂ ਸਾਂਭ ਕੇ ਰੱਖਤਾ। ਹੁਣ ਹੁਣ ਪੇਪਰਾਂ ਦੀ ਇਹਦੀ ਤਿਆਰੀ ਹੋ ਗਈ, ਵਧੀਆ ਚੱਲ ਰਹੀ ਹੈ। ਕੱਲ੍ਹ ਨੂੰ ਪੀਟੀਐਮ ਤੇ ਵੀ ਜਾਣਾ ਸੱਚੋ ਭਾਈ, ਕੱਲ੍ਹ ਨੂੰ ਭਵਜੋਤ ਦੀ ਪੀਟੀਐਮ ਹੈ, ਫਿਰ ਉੱਥੇ ਜਾਣਾ। ਤੇ ਠੀਕ ਹੈ ਜੀ, ਫਿਰ ਆਪਣਾ ਅੱਜ ਦਾ ਬਲੌਗ ਕਰਦੇ ਹਾਂ ਆਪਾਂ ਇੱਥੇ ਹੀ ਪੂਰਾ, ਤੇ ਕੱਲ ਮਿਲਾਂਗੇ ਨਵੇਂ ਬਲੌਗ 'ਚ। ਮੇਰਾ ਬਲੌਗ ਕਿੱਦਾਂ ਦਾ ਲੱਗਿਆ ਮੈਨੂੰ ਕਮੈਂਟ ਕਰਕੇ ਜਰੂਰ ਦੱਸਿਓ, ਤੇ ਸ਼ੇਅਰ ਜਰੂਰ ਕਰਿਓ, ਲਾਈਕ ਕਰਿਓ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਓਕੇ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।